ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵਿਜ਼ਿਟ ਹੈਗੀ ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ। ਆਜੋ ਗੱਲ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ ਜੀ।
ਕੀ ਹਾਲ ਚਾਲ ਜੀ?
ਕਿਰਪਾ ਕਿਰਪਾ ਦਾਤੇ ਦੀ, ਮਾਲ ਮਲਕੇ ਮਾਲਕ ਦੀ ਕਿਰਪਾ ਨਾਲ ਕੱਲ ਵੀਡੀਓ ਪਈ ਸੀ, ਤਿੰਨ ਮਈਆਂ ਵੇਚੀਆਂ।
ਅੱਛਾ, ਹਾਂਜੀ ਹਾਂਜੀ।
ਇੱਕ ਗੱਭਣ ਮੈਂ ਵਾਂ, ਗੱਲਬਾਤ ਚਲੋ ਚੱਲਣ ਡਈ ਆ, ਲੈ ਲੂਗਾ ਕੋਈ ਵੀਰ, ਚਲੋ ਠੀਕ ਵੱਖਰੀ ਗੱਲ ਆ। ਉਹ ਅੱਜ ਮਤਲਬ ਕਿ ਬਹੁਤ ਜ਼ਿਆਦੀਆਂ ਕੁਆਲਿਟੀ ਵਾਲੀਆਂ ਤੇ ਚੰਗੀਆਂ ਮਈਆਂ, ਦੁੱਧ ਵਾਲੀਆਂ, ਬੂਰੀ ਝੋਟੀ ਵੀ ਦੂਜੇ ਸੂਏ ਸੂਈ ਰਾਤ ਦੀ ਕੱਲ ਦੀ, ਚੱਲ ਐ ਵੇਲੇ ਜੇਰ ਜਾਰ ਸੁੱਟੀ ਆ।
ਹਾਂਜੀ ਹਾਂਜੀ।
ਆ ਵੀ ਝੋਟੀ ਦੁੱਧ ਪਹਿਲੇ ਸੂਏ ਨੇ ਬਾਰਾਂ ਤੇਰਾਂ ਕਿਲੋ ਕੱਢਿਆ ਵਾ, ਤੀਜੇ ਸੂਏ ਮੈਂ ਉਹ ਵੀ ਤੀਜੇ ਆ। ਇੱਕ ਵਹਿੜ ਆ ਵੀਹ ਬਾਈ ਕਿਲੋ ਵਾਲੀ।
ਹਾਂ ਹਾਂ। ਵੀਹ ਬਾਈ ਕਿਲੋ।
ਮੈਂ ਮਤਲਬ ਕਿ ਅਸਲ ਦੇ ਵਿੱਚ ਗੱਲ ਪਤਾ ਬਾਰ-ਬਾਰ ਵੀਡੀਓ ਤੇ ਹਰ ਵੀਡੀਓ ਤੇ ਕਹਿਣਾ ਵਾਂ ਵੀ ਵੀਡੀਓ ਜਿੱਥੇ ਮਰਜ਼ੀ ਪਾ ਲਓ, ਵਿਕਣਾ ਮਤਲਬ ਕਿ ਰੇਟ ਤੇ ਚੰਗਾ ਮਾਲ ਦੁੱਧ ਵਾਲਾ।
ਹਾਂ
ਮਤਲਬ ਕਿ ਆਪਾਂ ਚੁੱਕ ਕੇ ਗੱਲ ਇਹਦਾ ਛੇ ਕਿਲੋ ਵਾਲੀ ਦਾ, ਮਤਲਬ ਕਿ ਮੈਂ ਤਾਂ ਦੇਸੀ ਦਾ ਪਾ ਦਾਂਗੇ ਰੇਟ ਵੀ ਪੰਜਾਹ ਹਜ਼ਾਰ ਦੀ ਲੈ ਲਓ, ਪਚਵੰਜਾ ਦੀ ਲੈ ਲਓ, ਸੱਠ ਦੀ ਲੈ ਲਓ। ਜਿਹੜੇ ਬੰਦੇ ਨੇ ਉਹ ਪੰਜਾਹ ਪਚਵੰਜਾ ਵਾਲੀ ਲੈਣੀ ਆ, ਉਹਨੇ ਲੈਣੀ ਆ, ਕਿਉਂਕਿ ਉਹਨਾਂ ਨੂੰ ਆਦਤ ਹੁੰਦੀ ਹੈ ਛੇ ਕਿਲੋ ਚੋਣ ਦੀ। ਜਿਹੜੀਆਂ ਮਈਆਂ ਮਤਲਬ ਕਿ ਬੰਦੇ ਉਧਰ ਦੀਆਂ ਚੋਣ ਗਿੱਜੇ, ਉਹਨਾਂ ਨੇ ਮਤਲਬ ਕਿ ਚੰਗੀਆਂ ਮਈਆਂ ਲੈਣੀਆਂ, ਜਿਹੜੀਆਂ ਦੇਸੀ ਮਈਆਂ ਦੋ ਮਹੀਨੇ ਦੁੱਧ ਦੇ ਕੇ ਤੇ ਖਤਮ ਹੋ ਜਾਂਦੀਆਂ। ਇਹ ਮਈਆਂ ਦਸ ਦਸ ਮਹੀਨੇ ਦੁੱਧ ਦਿੰਦੀਆਂ, ਤੋਕੜ ਵੀ ਮੈਂ ਪੰਜਾਹ ਸੱਠ ਹਜ਼ਾਰ ਦੀ ਵਿਕ ਜਾਂਦੀ ਆ।
ਹੂੰ।
ਤੇ ਚੰਗਾ ਮਾਲ ਜਿੱਥੇ ਮਰਜ਼ੀ ਜਿਹੜੇ ਮਰਜ਼ੀ ਚੈਨਲ ਤੇ ਪਾ ਲਓ, ਵਿਕਣੀ ਸਚਾਈ ਤੇ ਚੰਗਾ ਮਾਲ ਵਾ।
ਹਾਂਜੀ।
ਸਚਾਈ ਨਾਲ ਜਿਹੜਾ ਮਰਜ਼ੀ ਵੇਚੀ ਜਾ ਵਿਕੀ ਜਾਣਾ ਵਾ। ਮਾਲਕ ਦੀ ਕਿਰਪਾ ਨਾਲ ਸਾਡਾ ਮਾਲ ਵਿਕਣ ਡਿਆ ਵਾ, ਕੋਈ ਸਾਨੂੰ ਕੋਈ ਟੈਨਸ਼ਨ ਨਹੀਂ ਜੀ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ, ਬਾਬਾ ਦੀਪ ਸਿੰਘ ਗੁਰੂ ਨਾਨਕ ਪਾਤਸ਼ਾਹ ਸਾਰਿਆਂ ਦਾ ਹੀ ਭਲਾ ਹੋਵੇ ਵਪਾਰੀਆਂ ਦਾ।
ਚੜ੍ਹਦੀ, ਹਾਂਜੀ ਹਾਂਜੀ। ਐਤਕੀ ਚੰਗੇ ਵੱਡੇ ਵੱਡੇ ਲੇਵੇ ਵਾਲੀਆਂ ਲਿਆਂਦੀਆਂ ਨੇ।
ਚੰਗੀਆਂ ਬੂਰੀ ਝੋਟੀ, ਬੂਰੀ ਝੋਟੀ ਦਾ ਕੋਈ ਅੰਤ ਹੀ ਨਹੀਂਗਾ।
ਹਾਂ ਹਾਂ ਹਾਂ, ਬੂਰੀ ਝੋਟੀ ਹੈ, ਛਿੱਗੀ ਮੂੰਹ ਆ, ਪਹਿਲੇ ਸੂਏ।
ਕੱਲ ਦੀ ਸੂਈ ਤੋਰ ਜੱਗੀ ਵਿਖਾ, ਦੂਜਾ ਸੂਆ ਛਿੱਗੀ ਆ। ਪਹਿਲੇ ਸੂਏ ਦੁੱਧ ਚੌਦਾਂ ਲੀਟਰ ਝੋਟੀ ਨੇ ਕੱਢਿਆ। ਬੂਰੀਆਂ ਦੇ ਸ਼ੌਕੀਨ ਬੰਦੇ ਆ, ਮਤਲਬ ਕਿ ਐਡੀਆਂ ਸਾਫ਼ ਸੁਥਰੀ ਕੀਤੀਆਂ ਠੰਡ ਕਰਕੇ।
ਹਾਂ ਹਾਂ।
ਵੇਖੋ ਸਿੰਗ ਸੰਗ ਤੇ ਤੋਰ ਕੇ ਜੱਗੀ ਵਿਖਾ ਲਗਾ ਕਰ ਵੇਖ ਕਿਸ ਤਰ੍ਹਾਂ ਕੁੜੀ ਆ, ਐ ਅਸਲ ਵਾ ਪਿਓਰ ਮੋਹਰਾ ਨਸਲ ਦੀ ਆ।
ਨਾ ਨਾ, ਸਿੰਘ ਗੋਲ ਆ, ਕਾਲਾ ਸਿੰਘ। ਹਾਂ, ਚੰਗੀ ਥੱਲੇ ਪਲ ਜੋੜੀ ਬਹੁਤ ਚੰਗਾ ਨੇ।
ਕੱਲ ਦੀ ਸੂਈ ਚੋਣ ਵੀ ਏਡੀ ਜਿਆਦੀ ਚੰਗੀ ਵੀ ਕਿਤੇ ਗੱਲਾਂ ਹੀ ਗਾਂ ਦੀਆਂ। ਸਿੰਗ ਵੇਖੋ, ਜਰਸੀ ਗਾਂ ਵਾਲਾ ਹਿਸਾਬ ਆ, ਕੰਨ ਨਿੱਕੇ ਨਿੱਕੇ, ਵੇਖ ਨਸਲ ਕੁਆਲਿਟੀ, ਤੇ ਨਸਲ ਕੁਆਲਿਟੀ ਵੇਖੋ।
ਹਾਂ ਹਾਂ। ਆ ਵੇਖੋ। ਹਾਂ ਹਾਂ।
ਮੈਂ ਦੁੱਧ ਪੰਦਰਾਂ ਕਿਲੋ ਕਰੂਗੀ, ਜਿਹੜਾ ਮਰਜ਼ੀ ਕੋਈ ਲੈ ਜੇ, ਚੌਦਾਂ ਤੋਂ ਪੰਦਰਾਂ ਕਿਲੋ ਮੈਂ ਦੁੱਧ ਕਰੂਗੀ।
ਹਾਂ, ਚੰਗੀ।
ਪਲ ਜੋੜ ਖੋਲੋ ਆ, ਚੰਗੀ ਮੈਂ ਵਾ।
ਹਾਂਜੀ ਹਾਂਜੀ।
ਇਹੋ ਜਿਹੀ ਝੋਟੀ ਦੇ ਉਤਰਾ ਇੱਕ ਸੱਠ ਦੀ ਡੇਢ ਦੀ ਵਿਕਦੀ ਆ, ਪਰ ਉਹ ਕੰਮ ਨਹੀਂ ਆਪਾਂ ਕਰਨਾ।
ਹਾਂਜੀ, ਵੇਖਦੀ। ਚਲੋ ਮਾਨਦਾਨ ਕਰੋ ਫੁੱਲ
ਜੇ ਮਿਲੇ ਹੀ ਆਪਾਂ ਨੂੰ ਹਿਸਾਬ ਨਾਲ ਤੇ ਭਾਅ 'ਚ ਹੀ ਦੇ ਦੇਣੀ ਆ। ਇੱਕ ਵੀਹ ਮੁੱਲ ਕਰ ਲਈਏ,
ਕਰ ਦੋ ਜਾਇਜ਼।
ਦੇਣ ਵਾਲੀ ਗੱਲ ਕਰਨੀ, ਇੱਕ ਦਸ ਦੀ ਝੋਟੀ ਦੇਣੀ, ਜਿਹੜਾ ਮਰਜ਼ੀ ਲੈ ਜੇ, ਨਜ਼ਾਰੇ ਲਊਗਾ।
ਇੱਕ ਦਸ ਦੀ ਝੋਟੀ, ਬੂਰੀ ਝੋਟੀ ਵੇਖੋ।
ਜਿਆਦੀ ਚੰਗੀ, ਚੋਣ ਬੜੀ ਚੰਗੀ ਹੈ ਤੇ ਚੋਣ ਬਹੁਤ ਚੰਗੀ।
ਵੇਖੋ ਥਣ, ਵੇਖੋ ਥਣ ਬਹੁਤ ਸਪੈਸ਼ਲ, ਨਾੜਾਂ ਵੇਖੋ ਕਿਦਾਂ ਚਮਕਦੀਆਂ ਵੇਖੋ।
ਤੇ ਆਹ ਵੇਖੋ, ਆਹ ਕੀ ਕੁਆਲਿਟੀ ਆ, ਕੁੜੀ ਆ ਵੀ ਨੇ ਪੰਡ ਬੋਰੀ ਬੱਧੀ ਆ।
ਆਹ ਤੇ ਵੇਖੋ, ਆਹ ਪਿੱਛੇ ਗਾਂਹ ਪਿਛਾਂਹ ਬਣੀ ਆ, ਐਦਾਂ ਹੀ ਵੀਡੀਓ ਦਿਖਾਣੀ।
ਦੂਜਾ ਸੂਆ ਵਾ, ਪਹਿਲੇ ਸੂਏ ਤੇ ਪੰਦਰਾਂ ਕੱਢਿਆ ਵਾ, ਗਾੜੀ ਕਰਮ। ਵੇਖੋ ਜਿੱਦਾਂ ਕੁੜੀ ਆ ਡੂਮਣਾ ਲੱਗਾ ਦਾ ਬੋਰੀ ਬੱਧੀ ਦੀ। ਆਹ ਅਸਲ ਮਈਆਂ ਵਾ, ਵੀ ਆਹ ਅਸਲ ਵਾ,
ਇਹ ਤੇ ਪਿੱਛੇ ਚੜ ਕੇ ਤੇ ਉੱਤੇ ਚੜਨ ਵਾਲੀ ਗੱਲ ਉਹ ਆ, ਪਿੱਛੇ ਪੈਰ ਰੱਖ ਕੇ।
ਇਹ ਅਸਲ ਵਾ, ਇਹ ਅਸਲ ਵਾ।
ਆਹ ਵੇਖੋ।
ਵੇਖੋ ਕੁੜੀ ਆ ਥੱਬਾ ਚੱਡੇ ਦਾ ਲਾਈ ਫਿਰਦੀ ਨੇ, ਵੀ ਥੱਬਾ ਚੱਡੇ ਦਾ ਲਾਈ ਫਿਰਦੀ।
ਆਹ ਹਾਂ ਵੇ
ਜੀ ਇਹੋ ਜਿਹੀਆਂ ਮਈਆਂ ਨੇ ਦੁੱਧ ਨਾ ਕੱਢਿਆ ਤੇ ਕਿਹਨੇ ਕੱਢਣਾ?
ਚੰਗੀ ਕੁਆਲਿਟੀ ਫੁੱਲ, ਸਿੰਗ ਵੀ ਬਹੁਤ ਚੰਗਾ ਇਹਦਾ।
ਇਹ ਨਹੀਂ ਰਾਜਸਥਾਨ ਨਾਲ ਦੀ ਆ, ਇਹ ਨਹੀਂ ਰਾਜਸਥਾਨ ਦੀ ਆ, ਇਹ ਰਾਜਸਥਾਨ ਦੀ ਐਡੀ ਐਡੀ ਮੈਂ ਨਿੱਪਣ ਚੰਗੀ ਆ, ਐਡੀ ਐਡੀ ਮੋਟੀ।
ਅੱਛਾ, ਰਾਜਸਥਾਨ ਨਾਲ ਜੀ। ਆਹ ਵੇਖੋ, ਥੱਲੇ ਵੀ ਬਹੁਤ ਚੰਗੀ ਹੈ। ਹਾਂ ਹਾਂ
ਚੰਗੀਆਂ ਹੀ ਅਸਲ ਚ ਕੁਆਲਿਟੀ ਵਾਲੀਆਂ ਹੀ ਮਈਆਂ ਲੈ ਕੇ ਪਾਉਣੀਆਂ ਵਾ। ਇਹ ਨਹੀਂ ਵੀ ਭੈਣ ਚੋ ਲਈ ਫੜੀ ਇਧਰੋਂ ਤੇ ਚੱਲ ਪੰਜਾਹ ਦੀ ਤੇ ਚੱਲ ਪਚਵੰਜਾ ਦੀ। ਇਹ ਇਦਾਂ ਹੀ ਵਿਕਣਗੀਆਂ ਜਿੱਦਾਂ ਕਲੱਚ ਕਲੱਚ ਕਰਦੀਆਂ, ਜਿੱਦਾਂ ਕੱਲ ਵਿਕੀਆਂ ਮਈਆਂ ਨਾ ਤਿੰਨ, ਇਦਾਂ ਹੀ ਵਿਕਣਗੀਆਂ ਲੇਵੇ ਵਾਲੀਆਂ ਤੇ ਦੁੱਧ ਵਾਲੀਆਂ ਤੇ ਚੰਗੀਆਂ।
ਹਾਂਜੀ ਹਾਂਜੀ।
ਜਿਹੜਾ ਖੜੂਗਾ ਕੋਈ ਯਾਦ ਕਰੂਗਾ। ਇਹ ਨਹੀਂ ਵੀ ਦੋ ਮਹੀਨੇ ਦੁੱਧ ਦਿੱਤਾ ਤੇ ਤੀਜੇ ਮਹੀਨੇ ਪੁੱਛਿਆ ਭਾਊ ਮੈਂ ਵਿੱਚ ਪਾ ਲੋਗੇ ਦੁੱਧ ਕਿੰਨਾ ਜੀ?
ਹੂੰ
ਦੁੱਧ ਤਿੰਨ ਕਿਲੋ ਜਿਹੜੀ ਤੁਹਾਡੇ ਕੋਲ ਖੜੀ ਆ, ਉਹ ਕੰਮ ਨਾ ਹੋਊਗਾ।
ਹਾਂ,
ਇਹ ਮਈਆਂ ਦੁੱਧ ਦੇਣ ਵਾਲੀਆਂ। ਇਹ ਮੈਂ ਦਾ ਮੁੱਲ ਤੇ ਇੱਕ ਦਸ ਇੱਕ ਪੰਦਰਾਂ ਜਿੰਨਾ ਮਰਜ਼ੀ ਕਰੀ, ਇੱਕ ਪੰਜ ਦੀ ਦੇਣੀ ਆ।
ਇੱਕ ਪੰਜ ਦੀ।
ਹਾਂ, ਝੋਟੀ ਵਿਖਾ ਲਓ ਇੱਕ ਵਾਰੀ, ਲੇਵਾ ਵਿਖਾ ਲਓ, ਲੇਵਾ ਵਿਖਾ ਲਓ।
ਆਹ ਵੇਖੋ, ਚੰਗੀ ਆ।
ਵੇਖੋ ਕਿੱਦਾਂ ਟੱਪ ਲੇਵੇ ਦਾ ਲਈ ਫਿਰਦੀ, ਵੀ ਟੱਪ ਲੇਵੇ ਦਾ ਲਈ ਫਿਰਦੀ ਹੈ ਕਿ ਨਹੀਂ?
ਵੇਖੋ, ਥੱਲੇ ਬਹੁਤ ਸਾਫ਼ ਆ ਤੇ ਆਵੇ ਆਵੇ ਆ ਵੇਖੋ, ਆ ਗਾਂਹ ਸ਼ਾਂ ਉਦਾਂ ਦੀ ਨਹੀਂ।
ਅਸਲ ਕਿ ਨਹੀਂ ਇਹ? ਅਸਲ ਕਿ ਨਹੀਂ?
ਆ ਵੇਖੋ, ਹਾਂ, ਥੱਬਾ ਹੀ ਲਈ ਫਿਰਦੀ ਆ।
ਏਦਾਂ ਆਹ ਵੇਖ ਕੁੜੀ, ਇਹ ਥੱਬਾ ਹੀ ਲਈ ਫਿਰਦੀ, ਹਾਲੇ ਸੂਣ ਦਾ ਵੀ ਚੇਤਾ ਨਹੀਂਗਾ ਵੀ ਸੂਣ ਦਾ ਵੀ ਚੇਤਾ।
ਵੇਖੋ, ਹਾਲੇ ਸੂਣ ਦਾ ਚੇਤਾ ਨਹੀਂ ਇਹਨੂੰ ਤੇ ਆ ਵੇਖੋ।
ਆਹ ਇੱਕ ਪੰਜ ਦੀ ਦੇਣੀ ਆ।
ਹਾਂ, ਇੱਕ ਪੰਜ ਦੀ।
ਇਹ ਮੈਂ ਤੀਜਾ ਸੂਆ ਜੀ, ਇਹ ਮੈਂ ਬਾਰਾਂ ਤੇਰਾਂ ਕਿਲੋ ਦੁੱਧ ਕੱਢਦੀ ਆ।
ਆ ਵੀ ਚੰਗੀ ਆ ਤੇ ਐ ਕਿਤੇ ਪੀਸ ਹੀ ਬਹੁਤ ਚੰਗੇ ਕੱਢ ਕੱਢ ਲਿਆਂਦੇ ਤੁਸੀਂ ਤੇ।
ਥੱਬੇ ਚੱਡੇ ਵਾਲੀਆਂ ਲਿਆਂਦੀਆਂ ਵਾ।
ਹਾਂ
ਮੈਂ ਆਹ ਮਾੜੀ ਮੈਂ ਲੈਣੀ ਨਹੀਂ ਮਾੜੀ, ਅੱਗੇ ਵੀ ਨਹੀਂ ਚਲੋ ਲਈ ਦੀ। ਜਿਹੜੀਆਂ ਮਤਲਬ ਕਿ ਕੁੜੀਆਂ ਛੇ ਕਿਲੋ ਵਾਲੀਆਂ ਉਹ ਤੇ ਮਿਲਦੀਆਂ ਬਥੇਰੀਆਂ ਪੰਜਾਹ ਸੱਠ ਦੀਆਂ, ਲੋੜ ਨਹੀਂ ਉਹਨਾਂ ਦਾ। ਮਤਲਬ ਕਿ ਆਹ ਆਹ ਵੇਖੋ ਕੁੜੀਆ ਥੱਬਾ ਚੱਡੇ ਦਾ ਲਈ ਫਿਰਦੀ, ਵੇਖੋ ਵੇਖ ਕੀ ਚੀਜ਼ ਵਾ, ਵੀ ਵੇਖੋ ਕੀ ਚੀਜ਼ ਵਾ।
ਹਾਂ ਵੀ ਆ ਵੀ ਇੱਥੋਂ ਵੇਖੋ। ਆ ਇਹ ਵੀ ਗਾਂਹ ਪਛਾਂ ਤਣੀ ਹੈ,
ਇਹ ਵੀ ਰਾਜਸਥਾਨ ਦੀ ਮੈਂ ਵਾਂ, ਵੀ ਰਾਜਸਥਾਨ ਦੀ ਮੈਂ ਵਾਂ।
ਇਹ ਵੀ ਰਾਜਸਥਾਨ ਦੀ।
ਹਾਂ,
ਲਿਆਓ ਜੀ, ਘੁਮਾ ਲਓ।
ਰਾਜਸਥਾਨ ਦੀ ਪਿਓਰ, ਰਾਜਸਥਾਨ ਦੀ ਆ, ਪਿਓਰ ਰਾਜਸਥਾਨ ਦੀ ਆ, ਦੁੱਧ ਵਾਲੀ ਮੈਂ।
ਵੇਖੋ ਮੈਂ ਕੁੜੀ ਇਧਰੋਂ ਉਧਰੋਂ ਇਹਦਾ ਥਣ ਵਾ, ਗਾਂਹ ਪਛਾਂ ਲੱਗੀ ਵੇ। ਇਹੋ ਜਿਹੀ ਮੈਂ ਨੇ ਦੁੱਧ ਕੱਢਣਾ ਤੇ ਕਿਹਨੇ ਕੱਢਣਾ?
ਇਹ ਆ ਆ ਵੇਖੋ, ਗਾਂਹ ਪਛਾਂ ਬਣੀ ਹੈ ਕਿ ਝੋਟੀ।
ਅਸਲ ਜਿਆਦੀ ਚੰਗੀਆਂ ਮਈਆਂ, ਜਿਆਦੀਆਂ ਚੰਗੀਆਂ ਵਾ। ਵੇਖੋ ਥੱਬਾ ਹੀ ਮੈਂ ਨੇ ਚੱਡੇ ਦਾ ਲਾਇਆ, ਵੇਖੋ ਕੀ ਜਗਾੜਮੈਂਟ ਬਣਾਇਆ ਵੇ, ਕੀ ਜਗਾੜਮੈਂਟ ਬਣਾਇਆ, ਵੀ ਕੀ ਜਗਾੜਮੈਂਟ ਬਣਾਇਆ।
ਹਾਂ ਹਾਂ, ਆ ਵੇਖੋ, ਇਹ ਵੀ ਗਾਂਹ ਪਛਾਂ ਬਣੀ ਹੈ ਤੇ ਆ ਵੇਖੋ, ਆ ਵੇਖੋ।
ਕਰ ਲਈਏ ਪਚਾਨਵੇਂ ਹਜ਼ਾਰ ਮੁੱਲ,
ਨਜਾਇਜ਼ ਕਰ ਦੋਗੇ ਹੁਣ
ਲੈ ਜੇ ਜਿਹੜਾ ਮਰਜੀ ਪਝੱਤਰ ਹਜ਼ਾਰ ਦੀ, ਪਝੱਤਰ ਦੀ ਲੈ ਜੇ, ਹਾਂਜੀ ਲੈ ਜੇ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ। ਲਓ ਜੀ, ਵੇਖੋ ਥੱਲਿਆਂ ਵੇਖੋ ਕਿੰਨੀ ਬਣੀ ਆ।
ਕਿਸ ਤਰ੍ਹਾਂ ਦੀ ਮੈਂ ਵਾ।
ਆ ਵੇਖੋ, ਗਾਂਹ ਪਛਾਂ ਬਣੀ ਆ।
ਹਾਂ, ਗਾਂਹ ਪਛਾਂ ਐ ਪੂਰੀ, ਮਤਲਬ ਕਿ ਫੁੱਟ ਚੱਡਾ ਪਿੱਛੋਂ ਚੌੜਾ ਵਾ।
ਫੁੱਟ ਚੱਡਾ ਜੀ।
ਇਹ ਮੈਂ ਨੇ ਸੂਆ ਤੀਜਾ ਆਪਣੇ ਬੰਦਿਆਂ ਕੋਲ ਲਈ ਆਏ। ਇਹ ਮੈਂ ਦੁੱਧ ਕੱਢਦੀ ਬਾਰਾਂ ਤੇਰਾਂ ਬਾਰਾਂ ਤੇਰਾਂ, ਲੰਮਾ ਟਾਈਮ ਦੁੱਧ ਕੱਢਦੀ, ਦੋ ਮਹੀਨੇ ਸਾਰੀ ਛੱਡੀ ਆ।
ਬਾਰਾਂ ਤੇਰਾਂ, ਦੋ ਮਹੀਨੇ।
ਇਸ ਗੱਲ ਦੀ ਮੈਂ ਗਰੰਟੀ ਦੇਵਾਂਗਾ, ਲੰਮਾ ਟਾਈਮ ਦੁੱਧ ਕੱਢਦੀ ਆ। ਬਾਰਾਂ ਲੀਟਰ ਦੁੱਧ ਇਹਨੇ ਕੱਢਣਾ ਤਿੰਨ ਮਹੀਨੇ, ਮੁੜ ਕੇ ਦਸ ਨੌ ਦਸ ਨੌ ਦਸ।
ਅੱਛਾ ਜੀ,
ਜਦੋਂ ਗੱਭਣ ਹੋ ਗਈ ਮੈਂ ਉਦੋਂ ਵੀ ਨੌ ਦਸ ਲੀਟਰ ਦੁੱਧ ਕੱਢੂ। ਚੌਵਾਂ ਪੰਜਾਂ ਮਹੀਨਿਆਂ ਦੀ ਮੈਂ ਗੱਭਣ।
ਲੈ
ਜਿਆਦੀ ਚੰਗੀ ਅਸਲ ਵਾ ਮੈਂ ਵੀ ਵੱਡੀ ਆ ਰਾਜਸਥਾਨ ਵਾਲੀ ਮੈਂ ਵਾਂ, ਮਰੀ ਜਿਆਦੀ ਚੰਗੀ।
ਆ ਵੇਖੋ, ਚੰਗੀ ਆ, ਵੱਡੀ ਆ, ਵੱਡੀ ਆ। ਵੇਖੋ ਥਣ ਥਣ ਵੀ ਬਹੁਤ ਚੰਗਾ ਆ।
ਹਾਲੇ ਮੈਂ ਨੇ ਪੰਜ ਚਾਰ ਦਿਨ ਖੜਦੇ ਆ ਵੀ ਪੰਜ ਚਾਰ ਪੰਜ ਦਿਨ ਲੈ ਜੇ, ਚਾਰ ਲੈ ਜੇ, ਹਾਲੇ ਇੰਨੇ ਦਿਨ ਖੜਦੇ ਆ।
ਪਿੱਛੋਂ ਵੇਖੋ ਮੈਂ ਆ ਵੇਖੋ, ਆ ਵੇ ਚੰਗੀ ਵੱਡੀ ਹੈ ਵੀ।
ਮੈਂ ਨੇ ਕੱਦ ਵੱਡਾ, ਫੁੱਲ ਸਾਈਜ਼ ਤੇ ਜਿਆਦੀ ਮੈਂ ਚੰਗੀ ਆ, ਪੂਰੀ ਗਰੰਟੀ ਵਾਲੀ ਮੈਂ ਵਾਂ।
ਹਾਂਜੀ ਹਾਂਜੀ।
ਇਹ ਨਹੀਂ ਗੱਲ ਵੀ ਇੱਕ ਜ਼ੁਬਾਨ ਤੋਂ ਕਹਿ ਤਾ ਵੀ ਮੇਰੀ ਗਰੰਟੀ ਆ। ਇੱਕ ਜ਼ਬਾਨ ਵਾ, ਜ਼ਬਾਨ 'ਚ ਮੈਂ ਤਾਂ ਕਈ ਵਾਰੀ ਆਖਿਆ ਵੀ ਹੱਡੀ ਥੋੜਾ ਜਿੱਧਰ ਨੂੰ ਮਰਜ਼ੀ ਘੁਮਾ ਲਓ, ਪਰ ਜਿਹੜੀ ਜ਼ਬਾਨ ਕਹੀ ਆ ਉਹ ਜ਼ਬਾਨ ਤੇ ਜੱਟ ਖਰਾ ਉਤਰੂਗਾ, ਪਛਾਣ ਨਾ ਹਟੂਗਾ।
ਹੂੰ
ਗੱਲ ਇਦਾਂ ਵਾ, ਜਿਹੜੀ ਗੱਲ ਕਹਿਤੀ। ਝੋਟੀ ਦੁੱਧ ਕਰੂਗੀ ਬਾਰਾਂ ਤੋਂ ਤੇਰਾਂ ਕਿਲੋ, ਮੁੱਲ ਲੱਖ ਨੱਬੇ ਦੀ ਦੇਣੀ ਹੈ, ਦੋ ਹਜ਼ਾਰ ਦੋ ਛੋੜ ਕਰ ਦੇਣੀ ਆ, ਅਠਾਸੀ ਦੀ ਦੇਣੀ ਆ।
ਨੱਬੇ ਹਜ਼ਾਰ ਦੀ। ਐ ਐ ਕੀ ਤੁਸੀਂ ਵੱਡੇ ਵੱਡੇ ਚੱਡਿਆਂ ਦੀ ਤੇ ਕੁਆਲਟੀਆਂ ਬਹੁਤ ਚੰਗੀਆਂ।
ਵੱਡੀ ਚੰਗੀ ਕੁਆਲਿਟੀ ਵਾਲੀ
ਇੱਕ ਗਾਈ ਵੇਖੋ
ਵੱਛੀ ਆ, ਛਿੱਗੀ ਵੱਛੀ, ਮੂੰਹੋਂ ਛਿੱਗੀ, ਮੂੰਹ ਮੂੰਹੋਂ ਇਹ ਠੰਡੀ ਧੀਰੀ ਤੇ ਦੁੱਧ ਕੱਢਿਆ ਬਾਈ ਤੋਂ ਤੇਈ ਕਿਲੋ ਪਹਿਲੇ ਸੂਆ।
ਤੇ ਠੰਡੀ ਤੀਰੀਆਂ। ਆਹ ਵੇਖੋ ਥਣ, ਥਣ ਵੇਖੋ, ਥਣ ਬਹੁਤ ਚੰਗਾ।
ਵੇਖੋ ਰੁੱਗ ਰੁੱਗ ਦਾ ਥਣ ਵੱਛੀ ਦਾ। ਇਹ ਤੁਹਾਨੂੰ ਮੈਂ ਮੇਰੀ ਗੱਲ ਸੁਣ ਬਾਰ-ਬਾਰ ਆਖਾਂ, ਅਸੀਂ ਵੱਛੀ ਮਾੜੀ ਨਹੀਂ ਲੈਂਦੇ।
ਆਹ ਨਾੜਾਂ ਵੇਖੋ,
ਤੋਰ ਜੱਗੀਆਂ ਨੂੰ ਖੋਲ ਕੇ, ਵੈੜ ਨਹੀਂ ਕਦੀ ਮਾੜੀ ਲਈ।
ਵੱਛੀ ਬਹੁਤ ਟੌਪ।
ਵੈੜ ਕੋ ਵੇਖੋ, ਵੇਖੋ ਅੱਜ ਰਾਤ ਸੂਪੇ ਦਿਨੇ ਸੂਪੇ, ਵੇਖੋ ਕਿੰਨਾ ਚੱਡਾ ਵਾ।
ਹਾਂ ਆਹ ਵੇਖੋ,
ਹਾਲੇ ਉਤਰਾ ਦਿਨ ਉਹਨਾਂ ਨੇ ਦੱਸਿਆ ਵਾ ਵੀ ਪਹਿਲੀ ਦੇ ਦਿਨ ਪੂਰੇ ਆ ਨੌ ਮਹੀਨੇ ਪਹਿਲੀ ਦੇ।
ਠੰਡੀ, ਜਿੱਥੇ ਮਰਜ਼ੀ ਬੈਠੇ ਰਹੋ।
ਵੇਖੋ
ਬਹੁਤ ਠੰਡੀ ਠੰਡੀ।
ਹਾਂ
ਦਸਾਂ ਵਿਖਾਓ ਲਾਗੇ ਕਰਕੇ,
ਆ ਵੇਖੋ ਜੀ,
ਹਾਂ ਥਣ ਆ
ਪਹਿਲੀ ਦੇ ਦਿਨ ਪੂਰੇ ਆ ਵੱਛੀ ਦੇ।
ਬਹੁਤ ਠੰਡੀ ਠੰਡੀ।
ਵੱਛੀ ਦਾ ਦੁੱਧ ਐਰਕਾ ਕਰਨਾ ਪੱਚੀ ਲੀਟਰ।
ਆ
ਚੱਲ ਤੋਰ ਦੇ।
ਤੋਰ ਦੋ।
ਆ ਵੱਛੀ ਵੇਖੋ,
ਕੰਨ ਕੁੰਨ ਵੇਖੋ ਕਿੱਡੇ ਚੰਗੇ ਆ, ਵੀ ਕੰਨ ਕੁੰਨ ਕਿੱਡੇ ਚੰਗੇ ਆ, ਜਿਆਦੀ ਕੁਆਲਿਟੀ ਵਾਲੀ ਤੇ ਜਿਆਦੀ ਚੰਗੀ।
ਹਾਂ
ਇੱਧਰ ਵੇਖੋ, ਇੱਧਰਲੇ ਪਾਸੇ ਚੱਡੇ ਦੇ ਵੇਖੋ ਨਾੜਾਂ ਕਿਸ ਤਰ੍ਹਾਂ ਜਗਣ ਡੀਆਂ।
ਨਾੜਾਂ ਹੈਗੀਆਂ ਇੱਧਰਲੇ ਬੰਨੇ, ਦੋਵੇਂ ਬੰਨੇ ਹੀ ਆ।
ਇੱਧਰ ਲੈ ਜਗਣ ਡੀਆਂ ਇਸ ਤਰ੍ਹਾਂ। ਆਹ ਵੇਖੋ, ਆਹ ਨਾੜਾਂ ਫੁੱਲ ਜਗਣ ਡੀਆਂ ਨਾਲ ਆ।
ਇਹ ਆ ਵੇਖੋ, ਹਾਂ
ਰੰਗ ਬਹੁਤ ਸੋਹਣਾ ਪਰ
ਵੱਛੀ ਫੇਰ ਹੱਥ ਫੇਰ ਜਗੀ, ਬਹਿ ਥੱਲੇ ਬਹਿ ਕੇ ਵੇਖ, ਜਿਆਦੀ ਠੰਡੀ ਧੀਰੀ ਆ
ਥਣ ਵੀ ਬਹੁਤ ਚੰਗਾ। ਆ ਵੇਖੋ, ਆ ਆ ਵੇਖੋ, ਮੈਂ ਹੀ ਹੱਥ ਲਾਉਣ ਡਿਆ, ਬਹੁਤ ਚੰਗੀ।
ਬਹੁਤ ਰੰਗ।
ਵੱਛੀ। ਤੇ ਹੈਗੀ ਆ ਸੱਤਰ ਹਜ਼ਾਰ ਦੀ, ਪਰ ਆਪਾਂ ਮੁੱਲ ਨਹੀਂ ਕਰਨਾ, ਦੇ ਦਈਏ ਮਤਲਬ ਕਿ ਛੋਟਾ ਹੀ ਭਾਅ, ਜਿਸ ਤਰ੍ਹਾਂ ਆਪਾਂ ਲਈ ਉਤਰਾ ਹੀ ਪਚਵੰਜਾ ਦੀ,
ਕਰ ਦੋ ਮਾਨਤਾਨ
ਬਵੰਜਾ ਹਜ਼ਾਰ ਦੀ ਵੱਛੀ, ਜਿਹੜਾ ਮਰਜ਼ੀ ਭਜਾ ਕੇ ਲੈ ਜੇ, ਭਾਵੇਂ ਵੇਚ ਵੇਚਣ ਵਾਲਾ ਵੀ ਲੈ ਜੇ।
ਬਵੰਜਾ ਹਜ਼ਾਰ ਦੀ।
ਕਿੱਡੀ ਵੇਖੋ
ਲਓ ਜੀ,
ਵੱਛੀ ਵੇਖੋ ਕਿੱਡੀ ਆ,
ਵੱਛੀ ਆ, ਕਿੱਡੀ ਚਮਕ ਚਮਕ ਵੱਛੀ ਦੀ ਹੈ।
ਵੱਛੀ ਵੇਖੋ ਕਿੱਡੀ ਚਮਕ ਚਮਕ, ਬਹੁਤ ਚੰਗੀ ਵੱਛੀ।
ਕਹਿਣ ਨੂੰ ਗੱਲਾਂ ਕਹਿ ਦਿੰਦੇ ਆ, ਕੁਆਲਿਟੀ ਵਾਲੀ ਤੇ ਦੁੱਧ ਵਾਲੀ ਸ਼ੈ ਹੋਵੇ। ਇਹ ਨਹੀਂ ਵੀ ਕੁੜੀਆਂ ਗੱਲ ਦਾ ਖੋਟੀਆਂ ਖਾਟੀਆਂ ਫੜ ਕੇ ਆਪਾਂ ਪਾਈ ਪਈ ਜਾਈਏ।
ਬਰਫ ਆ ਵੱਛੀ, ਬਰਫ ਆ, ਬਿਲਕੁਲ ਬਰਫ ਬਰਫ ਆ ਇੱਕ ਹਿਸਾਬ ਦੀ।
ਆ ਵੇਖੋ, ਆ ਹਾਂਜੀ ਹਾਂਜੀ
ਸਾਡੇ ਚੈਨਲ ਦੇ ਉੱਤੇ ਮੇਰੀ ਗੱਲ ਸੁਣ ਲਓ ਇੱਕ, ਸਾਡੇ ਚੈਨਲ ਦੇ ਉੱਤੇ ਵੀਡੀਓ ਹੋਰ ਵੀ ਆਉਣਗੀਆਂ Batth dairy farm ਦੇ, ਪਰ ਆਉਣਗੀਆਂ ਚੰਗੀ, ਜਿਹੜੀਆਂ ਮਤਲਬ ਕਿ ਲਾਮੇ ਵਾਲੀ ਗੱਲ ਉਹ ਨਾ ਹੋਊਗੀ। ਚੰਗੀਆਂ ਮਈਆਂ ਦੀ ਵੀਡੀਓ ਪਾਵਾਂਗੇ ਆਪਾਂ, ਪੈਸਾ ਕਿਸੇ ਕੋਲ ਨਹੀਂ ਲੈਣਾ। ਜਿਹੜੇ ਬੰਦੇ ਨੇ ਪਾਉਣੀ ਹੋਵੇ ਵੀਡੀਓ ਸਾਡੇ ਨਾਲ ਸੰਪਰਕ ਕਰ ਲੇ। ਪੈਸਾ ਨਹੀਂ, ਇੱਕ ਚਵਾਨੀ ਵੀ ਲੈਣੀ ਉਸ ਤਰ੍ਹਾਂ ਹੀ ਪਾਉਣੀ, ਪਰ ਹਾਂ ਲਾਮੇ ਵਾਲੀ ਮੈਂ ਵਾਲੀ ਨਹੀਂ ਜੇ ਪਾਉਣੀ। ਚੰਗੀ ਮੈਂ ਹੋਵੇ ਕਿਸੇ ਦੀ ਤੇ ਉਹ ਵੀਡੀਓ ਆਪਾਂ ਪਾਉਣੀ ਆ, ਮਾੜੀ ਨਹੀਂ ਜੇ ਪਾਉਣੀ, ਕਿਉਂਕਿ ਆਪਾਂ ਕਿਹੜਾ ਪੈਸੇ ਲੈਣੇ, ਸਾਨੂੰ ਲਾਲਚ ਨਹੀਂ ਕਿਸੇ ਗੱਲ ਦਾ। ਮਾਲਕ ਬੜਾ ਕੁਝ ਦੇਈ ਜਾਂਦਿਆ, ਵੇਖਦਾ ਵੀ ਆ ਮਾਲ।
ਹਾਂਜੀ।
ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ ਜੀ।